ਆ ਗਿੰਦਰ ਕੇ ਵੀ ਲੈ ਗਏ, ਛਿੰਦਰ ਕੇ ਵੀ ਲੈ ਗਏ, ਇੱਕ ਦੋ ਘਰ ਜੇ ਰਹਿ ਗਏ, ਨਾ ਆਉਂਦੇ ਨਾ ਕਰਦੇ ਨੇ ਇਹ ਯਾਰ। ਫੇਰ ਕਹਿਣਗੇ ਸਾਨੂੰ ਕਣਕ ਨਹੀਂ ਦਿੱਤੀ ਡਿਪੂ ਵਾਲੇ ਨੇ, ਕਸੂਰ ਡਿਪੂ ਵਾਲੇ ਦਾ। ਤੂੰ ਕਿੱਧਰ ਫਿਰਦਾ ਪੁੱਤ?
ਪਰਚੀ ਕਟਾਉਣ ਆਈ ਆ ਕਣਕ ਦੀ।
ਕਣਕ ਦੀ ਪਰਚੀ ਕਟਾਉਣ ਆਈ ਆ? ਲਿਆ ਫੜਾ ਰਾਸ਼ਨ ਕਾਰਡ।
ਓਹੋ, ਉਹ ਤਾਂ ਮੈਂ ਭੁੱਲ ਗਈ, ਮੇਰਾ ਬਾਪੂ ਕਹਿੰਦਾ ਐਂ ਕਟਾ ਲਿਆ।
ਤੇਰੇ ਬਾਪੂ ਨੇ ਤਾਂ ਕਹਿਣਾ ਹੀ ਸੀ ਐਂ ਕਟਾ ਲਿਆ। ਹੁਣ ਇੱਥੇ ਮੈਨੂੰ ਭਕਾਈ ਕਰਨੀ ਪਊ, ਜਵਾਕ ਨੂੰ ਭੇਜ ਦਿੰਦੇ ਨੇ, ਨਾ ਤਾਂ ਆਪ ਆਉਂਦੇ ਨੇ। ਵੀ ਤੁਸੀਂ ਸਿਆਣਿਆ ਬਣਾ, ਕੋਈ ਆਵੇ ਰਾਸ਼ਨ ਕਾਰਡ ਚੱਕ ਲਿਆਓ, ਆਧਾਰ ਕਾਰਡ ਲੈ ਆਓ। ਹੁਣ ਦੱਸ ਇੱਥੇ ਮੱਥਾ ਮਾਰੀ ਚੱਲ ਇਹਨਾਂ ਲੋਕਾਂ ਨਾਲ, ਵੰਡਦੇ ਕਣਕ। ਕੈ ਜੀ ਹੋ ਕੁੜੇ?
ਉਹ ਜੀ ਕੀ ਹੁੰਦਾ?
ਉਹ ਜੀ, ਆਹ ਘਰ ਦੇ ਕਿੰਨੇ ਬੰਦੇ ਨੇ ਤੁਹਾਡੇ?
ਅੱਛਾ, ਉਹ ਤਾਂ ਪੰਜ।
ਪੰਜ?
ਹੂੰ।
ਅੱਛਾ। ਤੇਰੀ ਮਾਂ ਦਾ ਕੀ ਨਾਮ ਹੈ?
ਮੰਮੀ।
ਉਹ ਮੰਮੀ ਕਹਿੰਦੀ, ਮੰਮੀ ਤਾਂ ਸਭ ਦੇ ਹੀ ਹੁੰਦਾ ਹੈ। ਦੰਦ ਕੱਢੀ ਜਾਂਦੀ ਆ, ਮੰਮੀ ਕਹਿੰਦੀ। ਤੇ ਤੇਰੀ ਮਾਂ ਦਾ ਨਾਮ ਦੱਸ ਕੀ ਹੈ?
ਮੰਮੀ।
ਉਹ ਘਰੇ ਤਾਂ ਕੁਛ ਕਹਿ ਕੇ ਬੁਲਾਉਂਦੀ ਹੋਣਗੇ ਉਹਨੂੰ, ਕਹਿੰਦੀ ਮੰਮੀ। ਤੇਰਾ ਪਿਓ ਕੀ ਕਹਿੰਦਾ ਹੁੰਦਾ?
ਹੁਣ ਮੈਂ ਕੀ ਦੱਸਾਂ, ਮੇਰੇ ਪਿਓ ਨੇ ਤਾਂ ਮੇਰੀ ਮਾਂ ਦੇ 20 ਨਾਮ ਧਰ ਰੱਖੇ ਨੇ। ਸਵੇਰੇ ਤਾਂ ਚਾਹ ਵੇਲੇ ਕਹੂਗਾ, "ਖੰਡ ਮਿਸ਼ਰੀ, ਚਾਹ ਬਣ ਗਈ?" ਦੁਪਹਿਰੇ ਰੋਟੀ ਵੇਲੇ ਕਹੂਗਾ, "ਗੁਗਲੋ ਮੁਗਲੋ, ਰੋਟੀ ਦੇ ਦੇ।" ਆਥਣੇ ਜੇ ਪੈਗ ਲਾ ਕੇ ਕਹੂ, "ਨੀ ਮੇਰੀ ਕਟਰੀਨਾ।"